Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਪਿੰਡ ਗੋਲੇਵਾਲਾ ਦੀ ਗਊਸ਼ਾਲਾ ਦੇ ਹਾਲਾਤਾਂ ਤੇ ਪ੍ਰਬੰਧਕ ਕਮੇਟੀ ਅਤੇ ਹੋਰ ਪਿੰਡ ਦੇ ਲੋਕਾਂ ਨੇ ਲਾਏ ਇੱਕ ਦੂਜੇ ਤੇ ਗੰਭੀਰ ਦੋਸ਼। ਮੌਕੇ ਤੇ ਪਹੁੰਚੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਸਿੰਗਲਾ ਨੇ ਗੋਲੇਵਾਲਾ ਗਊਸ਼ਾਲਾ ਦਾ ਲਿਆ ਜਾਇਜ਼ਾ। ਉਹਨਾਂ ਦੱਸਿਆ ਕਿ ਇਹ ਸਾਰਾ ਮਾਮਲਾ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ। ਰਾਜਵੀਰ ਸਿੰਘ ਗੋਲੇਵਾਲਾ ਨੇ ਦੱਸਿਆ ਕਿ ਜਿੰਨੇ ਵੀ ਗੋਲੇਵਾਲਾ ਗਊਸ਼ਾਲਾ ਦੇ ਵਿੱਚ ਕਰਮਚਾਰੀ ਲਗਾਏ ਗਏ ਹਨ, ਕਿਸੇ ਨਾਲ ਸਿੱਧੇ ਮੂੰਹ ਗੱਲ ਤੱਕ ਨਹੀਂ ਕਰਦੇ। ਘੱਟੋ ਘੱਟ ਗੋਲੇਵਾਲਾ ਗਊਸ਼ਾਲਾ ਦੇ ਵਿੱਚ 7 ਪਿੰਡਾਂ ਤੋਂ ਹਰ ਰੋਜ਼ ਸੇਵਾਦਾਰ ਸੇਵਾ ਕਰਨ ਆਉਂਦੇ ਹਨ। ਰਾਜਵੀਰ ਸਿੰਘ ਨੇ ਇਹ ਵੀ ਦੱਸਿਆ ਕਿ ਅਸੀਂ ਗੋਲੇਵਾਲਾ ਗਊਸ਼ਾਲਾ ਦੀ ਸਾਰੀ ਜਾਣਕਾਰੀ ਡੀਸੀ ਸਾਹਿਬ ਦੇ ਧਿਆਨ 'ਚ ਮੰਗ ਪੱਤਰ ਦੇ ਕੇ ਲਿਆਂਦੀ ਆ, ਪਰ ਅਜੇ ਤੱਕ ਉਸ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੱਸਿਆ ਕਿ ਜਿਹੜੇ ਗਊਸ਼ਾਲਾ ਦੇ ਇੰਚਾਰਜ ਅਤੇ ਮੁਲਾਜ਼ਮ ਲਾਏ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਬਦਲਿਆ ਜਾਵੇ ਤਾਂ ਜੋ ਗੋਲੇਵਾਲਾ ਗਊਸ਼ਾਲਾ 'ਚ ਸੁਧਾਰ ਹੋ ਸਕੇ, ਨਹੀਂ ਤਾਂ ਗੋਲੇਵਾਲਾ ਗਊਸ਼ਾਲਾ ਦੇ ਹਾਲਾਤ ਬੁੱਚੜਖਾਨੇ ਵਰਗੇ ਨਜ਼ਰ ਬਣਦੇ ਆ ਰਹੇ ਨੇ। ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਵੀਡੀਓ ਕੱਲ੍ਹ ਪਾਈ, ਕੱਲ੍ਹ ਦੀ ਗੱਲ ਆ। ਤੇ ਅਸੀਂ ਇੱਥੇ ਪੌਣਾ ਘੰਟਾ ਜੀ, 10 ਤੋਂ 15 ਬੰਦੇ ਇੱਥੇ ਖੱਜਲ ਖੁਆਰ ਹੋਈ ਗਏ। ਮੈਂ ਬਾਕੀਆਂ ਨੂੰ ਘੰਟੇ ਬਾਅਦ ਅਸੀਂ ਉੱਥੇ ਜਾ ਕੇ ਵੇਖਿਆ ਟਰੈਕਟਰ ਦੇ ਵਿੱਚ, ਕੋਈ ਡਰਦਾ ਨੇੜੇ ਨਾ ਜਾਵੇ, ਹਰੇਕ ਕਹਿੰਦਾ ਆਪਣੇ ਤੇ ਗਲਤ ਇਲਜ਼ਾਮ ਨਾ ਲੱਗ ਜੇ। ਜਾ ਕੇ ਵੇਖਿਆ ਤਿੰਨ ਉਂਗਲਾਂ ਟਰੈਕਟਰ ਦੇ ਵਿੱਚ ਤੇਲ ਆ। ਮੈਂ ਸੈਲਫ ਮਾਰ ਕੇ ਲਿਆ ਕੇ ਸਾਰਿਆਂ ਤੋਂ ਮੁੜ ਕੇ ਟਰਾਲੀ ਤੋਰ ਕੇ ਪੱਠੇ ਪਵਾਏ ਜੀ।
ਪੰਜ ਸੱਤ ਪਿੰਡਾਂ ਦੇ ਸੇਵਾਦਾਰ ਮੇਰੀ ਡਿਊਟੀ ਆ ਉਹਦੇ।
ਉਸੇ ਟਾਈਮ ਅਸੀਂ ਵੀਡੀਓ ਬਣਾ ਕੇ ਪਾਈ ਆ ਜੀ। ਆਹ ਸਾਬਕਾ ਸਰਪੰਚ ਸਾਡੇ ਕੋਲੇ ਸੀਗੇ, ਆਹ ਖੜੇ ਆਹ ਸਰਪੰਚ ਸਾਡੇ ਨਾਲ।
ਇੱਕ ਮਿੰਟ ਮੜ ਜਾ। ਸਾਹਿਬ ਨੂੰ ਗੱਲ ਕਰ ਲੈਣ ਦਿਓ।
ਡੀਜ਼ਲ ਸਰ ਹੈ ਨਹੀਂ ਸੀਗਾ, ਡੀਜ਼ਲ ਸਰ ਮੌਕੇ ਤੇ ਹੈ ਨਹੀਂ ਸੀਗਾ ਡੀਜ਼ਲ ਜੀ। ਬਾਅਦ ਦੇ ਵਿੱਚ ਪੰਪ ਤੋਂ ਉਧਾਰ ਲੈ ਕੇ ਆਂਦਾ ਸੀ ਦੂਜੇ ਡੀਜ਼ਲ ਜੀ।
ਜਦੋਂ ਤੁਸੀਂ ਕਿਹਾ ਨਾ ਟਰੈਕਟਰ ਹਵਾ ਲੈ ਗਿਆ, ਡੀਜ਼ਲ ਹੈ ਨਹੀਂ, ਉਦੋਂ ਕੱਖ ਨਹੀਂ ਲਿਆ ਕੇ ਪਾਇਆ। ਅੱਧੇ ਘੰਟੇ ਬਾਅਦ ਅਸੀਂ ਇੱਥੇ ਹੀ ਰਹੇ ਹਾਂ। ਸਰਪੰਚ ਆ ਖੜਾ ਸਾਬਕਾ ਕੋਲੇ ਸਾਡੇ ਨਾਲ, ਇਹਨੇ ਸੇਵਾ ਕਰਵਾਈ ਆ। ਤਿੰਨ ਉਂਗਲਾਂ ਟਰੈਕਟਰ ਦੇ ਵਿੱਚ ਡੀਜ਼ਲ ਦੀ, ਤੁਸੀਂ ਸਾਨੂੰ ਝੂਠ ਮਾਰਿਆ।
ਹੋਰ ਕੌਣ ਆ ਤੁਹਾਡੇ ਨਾਲ ਉਰੇ ਸੇਵਾਦਾਰ? ਹੋਰ?
ਹਾਂ, ਇੱਧਰ ਵੀ ਕਰਨਾ ਚਾਹੀਦਾ।
ਆਓ ਜੀ, ਆਓ ਜੀ।
ਪਿੱਛੇ ਕਰ ਮਾੜਾ ਜਿਹਾ। ਵਰਮਾ।
ਦੇਖੋ ਗੱਲ ਇਹ ਹੈ, ਤੁਸੀਂ ਉਰੇ ਸੇਵਾ ਕਰਦੇ ਹੋ, ਮੈਂ ਤੁਹਾਡੀ ਮਤਲਬ ਬਹੁਤ ਇਹ ਮੰਨਦਾ ਵੀ ਜਿਹੜੇ ਉਰੇ ਜਿਨ੍ਹਾਂ ਗਊਆਂ ਦੀ ਸੇਵਾ ਮਿਲੀ ਵੀ ਆ, ਉਹ ਝੂਠ ਨਹੀਂ ਬੋਲਦੇ, ਠੀਕ ਹੈ? ਤੁਹਾਨੂੰ ਝੂਠ ਬੋਲਣ ਦੀ ਕੋਈ ਲੋੜ ਨਹੀਂ, ਕੋਈ ਤੁਹਾਡੇ ਤੇ ਉਹ ਨਹੀਂਗਾ। ਤੁਸੀਂ ਤਾਂ ਸੇਵਾ ਕਰਦੇ ਹੋ, ਤੁਸੀਂ ਆਪਣੀ ਤਰਫੋਂ ਜਿੰਨੀ ਹੁੰਦੀ ਹੈ ਵੱਧ ਤੋਂ ਵੱਧ ਕਰਦੇ ਹੋ। ਕੌਣ ਤੁਹਾਨੂੰ ਰੋਕਦਾ ਹੈ? ਕਿਉਂ ਤੁਸੀਂ ਬੰਦੇ ਨਹੀਂ ਉਰੇ ਵਧਣ ਦਿੰਦੇ ਜਾਂ ਤੁਹਾਡੇ ਨਾਲ ਕੋਈ ਬੰਦੇ ਤੁਹਾਨੂੰ ਦਿੰਦੇ ਨਹੀਂ ਹੈਗੇ? ਦੇਖੋ, ਤਿੰਨ ਬੰਦੇ ਕਿਵੇਂ ਚਾਰ, ਕਿੰਨੀ ਗਊ ਆ ਉਰੇ?
400 ਆ ਜੀ।
ਸਰ, ਇਹਨਾਂ ਨੂੰ ਆਉਣ ਤੋਂ ਕਦੇ ਨਹੀਂ ਜਾਣੀ ਆਖਿਆ ਵੀ ਤੁਸੀਂ ਵੀ ਨਾ
ਨਹੀਂ, ਆਉਣ ਤੋਂ ਤੁਸੀਂ ਦੱਸ ਸਾਨੂੰ ਡਰਾਵੇ ਦੇਈ ਜਾਂਦੇ ਆ, ਡਰਾਵੇ ਦੇਈ ਜਾਂਦੇ ਸਾਨੂੰ। ਆਹ ਬੰਦੇ ਖੜੇ ਆ, ਕਲਾਸਾਂ ਤੋਂ ਬੰਦੇ ਆਉਂਦੇ ਆ ਜੀ।
ਇੱਕ ਬੇਨਤੀ ਸੁਣ ਲਓ।
ਗਰਾਂ ਪਿੱਛੇ।
ਇਹ ਵਿਚਾਰੇ ਆਉਂਦੇ ਨਾ, ਧੜੇਬੰਦੀ ਬਣੀ ਪਈ।
ਸਾਹਿਬ ਜੀ, ਇਹਨੂੰ ਪੁੱਛੋ, ਇਹਨੂੰ ਜਦੋਂ ਜਗਜੀਤ ਨੂੰ ਕੱਢਿਆ, ਇਸ ਮੈਂਬਰ ਨੂੰ ਅਸੀਂ ਚੁਣ ਕੇ ਗਏ। ਅਸੀਂ ਬਾਅਦ ਚ ਪੱਠੇ ਪਾਉਣ ਆਉਣ ਲੱਗੇ, ਇੱਥੇ ਗਾਵਾਂ ਮਰੀਆਂ ਪਈਆਂ ਤੇ ਉਹਨਾਂ ਜ਼ਖਮ ਸੀ, ਅਸੀਂ ਟੀਕੇ ਲਾ ਲੈਂਦੇ ਸੀ, ਜਿਵੇਂ ਹਾਈਟੈਕ ਟੀਕਾ ਲਾਦਾ, ਕੀੜੇ ਪਏ ਆ। ਇਹਨਾਂ ਬੰਦਿਆਂ ਨੇ ਸਾਡੇ ਕੋਲ ਚੌਂਕੀ ਉਹ ਸੱਦੇ ਇੱਥੇ ਮੁਲਾਜ਼ਮ, ਅਸੀਂ ਪੰਜ ਸੱਤ ਮੁੰਡੇ ਸੀ, ਉਹਨਾਂ ਸੱਦ ਕੇ ਦਰਖਾਸਤ ਦਿੱਤੀ। ਸਾਨੂੰ ਇੰਨਾ ਕੁ ਟੌਰਚ ਕੀਤਾ, ਰਾਤ ਨੂੰ SHO ਤੋਂ ਫੋਨ ਕਰਾਇਆ।
ਝੂਠਾ ਪਰਚਾ ਪਵਾਉਣ
ਝੂਠਾ ਪਰਚਾ ਇਸ ਬੰਦੇ ਨੇ ਕਰਾਇਆ, ਵੀਡੀਓ ਮੇਰੇ ਕੋਲ ਪਈਆਂ।
ਕਿਹੜੇ ਬੰਦੇ ਨੇ?
ਇਸੇ ਦੇ ਆ ਪੱਤਰਕਾਰ ਨੇ ਜੀ।
ਸਰ, ਮੇਰੀ ਗੱਲ ਸੁਣੋ, ਬੇਨਤੀ।
ਮੇਰੀ ਇੱਕ ਸੁਣ ਲਓ, ਆਪਾਂ ਗੁਰੂ ਘਰੇ ਵੀ ਚੜ੍ਹਦਾ ਕਿ ਜੇ ਆਪਾਂ ਮੇਰੇ ਕੋਲ ਵੀ ਪੁੱਤ ਆ, ਮੈਂ ਜਾਇਦਾਦ ਤੋਂ ਬਾਅਦ ਆਪਣੇ ਕੋਈ ਸੇਵਾ ਕਰਨ ਆਉਣੇ ਜੀ।
ਸਾਡੇ ਉਹਨੂੰ ਬੋਲ ਉਹਨੂੰ ਬੋਲ
ਅਸੀਂ ਇਸ ਕੰਮ ਤੋਂ ਲਾਭ ਨਹੀਂ ਲੈਣਾ ਚਾਹੁੰਦੇ, ਅਸੀਂ ਸੇਵਾ ਕਰਦੇ ਹਾਂ, ਆਪਣੇ ਘਰੇ ਵੀ ਗਾਵਾਂ ਆਂਗੀ ਫਿਰਦੀਆਂ, ਉਹਨਾਂ ਦੀ ਸੇਵਾ ਕਰਦੇ ਹਾਂ। ਪੱਠੇ ਡੱਕੇ ਇਹਦੇ ਨਾਲ ਲੈ ਕੇ ਆਉਂਦੇ ਰਹੇ ਅਸੀਂ, ਇਹਨੇ ਉਲਟਾ ਸਾਡੇ ਤੇ ਹੀ ਪਰਚਾ ਕਰਾਤਾ। ਅਸੀਂ 15 16 ਮੁੰਡੇ ਆਉਂਦੇ ਹੀ ਹੋਣਾ, ਅਗਲੇ ਕਹਿੰਦੇ ਅਸੀਂ ਕਿਉਂ ਪਰਚਾ ਕਰਾਈਏ, ਅਸੀਂ ਕੱਲ੍ਹ ਨੂੰ ਬਾਹਰ ਜਾਣਾ ਜੀ।
ਇਹਨਾਂ ਦਾ ਕੀ ਇੰਟਰਸਟ ਹੈਗਾ?
ਇਹ ਇੱਥੋਂ ਦੇ ਇਹਨੂੰ ਪ੍ਰਧਾਨ ਚੁਣਿਆ ਸੀ ਆਹ ਇਹਦਾ ਮੁੰਡਾ ਜੀ, ਇਹ ਏਸੀ ਵਾਲੇ ਕਮਰੇ ਤੋਂ ਕਦੀ ਇੱਥੇ ਆਇਆ ਨਹੀਂ।
ਪ੍ਰਧਾਨ ਆ ਜੀ ਇਹਨਾਂ ਦਾ
ਇਹ ਆ ਖੜਾ ਆ ਬਾਹਰ ਜੀ, ਇਹ ਇੰਨਾ ਕੁ ਮੇਰੀ ਸੁਣ ਲੈ ਗੱਲ।
ਵਾਰੀ ਸਿਰ ਯਾਰ, ਬਾਰ ਬਾਰ ਨਾ ਇੱਕ ਇੱਕ ਜਣਾ ਗੱਲ ਕਰ ਲਓ।
ਬੇਫਾਲਤੂ ਗੱਲ ਕਰਨੀ ਸਾਹਿਬ ਜੀ, ਆਪਾਂ ਰੱਬ ਨੂੰ ਜਾਣਦੇ ਨਹੀਂ, ਜਿਹੜਾ ਗਊ ਤੇ ਗਰੀਬ ਦਾ ਖਾਂਦਾ ਉਦੋਂ ਗੰਦਾ ਬੰਦਾ ਕੋਈ ਨਹੀਂ। ਮੈਂ ਤਾਂ ਸਿੱਧੀ ਹੀ ਕਰੂੰਗਾ। ਇਹਨੂੰ ਪੁੱਛ ਲਓ, ਏਸੀ ਵਾਲੇ ਕਮਰੇ 'ਚ ਕਦੀ ਨਿਕਲ ਕੇ ਇੱਥੇ ਵੀਡੀਓ ਬਣਦੀਆਂ, ਪੱਠੇ ਪਾਉਣੇ ਅਸੀਂ, ਮਹੀਨਾ ਹੋ ਗਿਆ, ਫੇਰ ਇਹ ਸੱਦਿਆ ਇਹਨਾਂ ਨੇ। ਆਪਾਂ ਆਖਿਆ ਵੀ ਕੱਲ ਨੂੰ ਸਾਡਾ ਪਰਚਾ ਨਾ।
ਇਹ ਵੀ ਏਸੀ
ਹਾਂਜੀ, ਏਸੀ ਵਾਲੇ ਕਮਰੇ 'ਚ ਬੈਠੇ ਸੀ, ਸਾਨੂੰ ਪੁੱਛ ਲਓ, ਇਹਦੀ ਸਹੁੰ ਦਾ ਪਿਓ ਹੀ ਦੇ ਦੇ।
ਉਰੇ ਨਹੀਂ ਰਹਿੰਦੇ?
ਨਾ ਨਾ ਜੀ,
ਇਹ ਕਦੀ ਨਹੀਂ ਆਇਆ ਜੀ।
ਰਾਤ ਨੂੰ ਉਰੇ ਕੋਈ ਨਹੀਂ ਹੈਗਾ?
ਨਾ ਨਾ ਜੀ, 5 ਵਜੇ ਬਜ਼ੁਰਗ ਹੈ।
ਬਜ਼ੁਰਗ ਆ, ਸੱਦੋ
ਬਜ਼ੁਰਗ ਜਮਾ।
ਇੱਕ ਬੰਦਾ ਕੀ
ਜਮਾ ਬਜ਼ੁਰਗ।
ਬੰਦੇ ਹੈ ਨਹੀਂ ਮੇਰੇ ਕੋਲ, ਮੈਂ ਕੀ ਡਾਕਟਰ ਨੂੰ ਪੈਸੇ ਮੈਂ ਦਿੱਤੇ।
ਤੁਸੀਂ ਗਊਆਂ ਲੈ ਕੇ ਜਾਣੀਆਂ ਤੇ?
ਹਾਂਜੀ, ਲੈ ਕੇ ਜਾਣੀਆਂ ਸੀ। ਬਾਬਾ ਜੀ ਦੇ ਮਾਮਾ ਜੀ ਆਏ ਸੀਗੇ, 3 ਦਿਨ ਉਹਨਾਂ ਨੂੰ ਭਾਈ ਰੱਖਿਆ ਇਹਨਾਂ ਨੇ ਪਹਿਲੋਂ ਉੱਥੇ ਡੇਰਾ ਸਾਹਿਬ।
ਉਹਨਾਂ ਨੇ ਕਾਹਦੇ ਵਾਸਤੇ ਜਾਣੀ?
ਉਹ ਉਹਨਾਂ ਦੀਆਂ ਗਾਵਾਂ ਮਰ ਗਈਆਂ ਸੀਗੀਆਂ ਜੀ।
ਉਰੇ ਕਿਹੜਾ ਦੁੱਧ ਦੇਣ ਵਾਲੀਆਂ ਗਊਆਂ?
ਨਹੀਂ, ਉਹ ਆਂਦੇ ਅਸੀਂ ਪਾਲ ਲਾਂਗੇ ਘਰੇ, ਗਰੀਬ ਬੰਦੇ ਸੀ ਘਰੇ।
ਇੱਥੇ ਵੀ ਸੇਵਾ ਨਹੀਂ ਹੁੰਦੀ
ਉਹ ਆਂਦੇ ਅਸੀਂ ਪਾਲ ਲਾਂਗੇ ਜੀ, ਠੀਕ ਹੈ। ਇਹਨਾਂ ਨੇ ਗੱਲ ਕੀਤੀ ਉਹ ਭਾਈ ਸਾਹਿਬ ਨਾਲ, ਉਹ ਆਂਦਾ ਵੀ ਮੈਂ 10,000 ਰੁਪਏ ਤੋਂ ਘੱਟ ਮੈਂ ਗਾਂ ਨਹੀਂ ਦੇਣੀ ਕੋਈ ਵੀ। ਤੇ ਸਾਡੀਆਂ ਚੈੱਕ ਕਰਾਈਆਂ ਇੱਥੇ ਟਰਾਲੀਆਂ ਬੱਧੀਆਂ, ਧਲਿਆਰੇ ਸਾਡੇ ਪਵਾਏ ਤੇ ਇਹਨਾਂ ਨੇ ਸਾਡੇ ਨੂੰ ਸਾਨੂੰ ਨਹੀਂ ਦਿੱਤੀਆਂ ਗਾਈਆਂ, ਉਹ ਹੋਰ ਨੂੰ ਨਾਲ ਦੀ ਨਾਲ ਹੀ ਦੇ ਦਿੱਤੀਆਂ ਇਹਨਾਂ ਨੇ।
ਦੇਤੀ?
ਹਾਂਜੀ।
ਪਿੰਡ ਗਵਾਹੀ ਇਹਦਾ ਸਾਰਾ।
ਉਹ ਹਾਂ, ਉਹ ਗਾਈਆਂ ਵੇਚਤੀਆਂ ਜੀ।
ਹੋਣਗੀਆਂ ਤਾਂ ਵਿਕੀਆਂ ਹੋਣਗੀਆਂ।
ਨਹੀਂ ਸਰ,
ਇਹ ਛੱਡਣ ਦੇ ਵਾਸਤੇ ਵੀ ਲੋਕ ਪੈਸੇ ਮੰਗਦੇ ਨੇ।
ਚੰਗੀ ਕੌਣ ਛੱਡ
ਜਮਾ ਮੈਂ ਮਹਾਰਾਜ ਜੀ, ਮੇਰੇ ਇੱਕ ਬੇਨਤੀ ਹੈ, ਚੰਗੀਆਂ ਹੁਣ ਇੱਥੇ ਦੇਖ ਲਓ ਕਿਹੜੀਆਂ।
40,000 ਆਪਾਂ ਮੰਗ ਰਹੇ ਹਾਂ, ਬੜੇ ਮੋਟੇ ਚੱਜ ਦੀਆਂ ਹੋਣਗੀਆਂ ਤਾਂ ਹੀ 40,000 ਮੰਗ ਰਹੇ ਹਾਂ।
ਹਾਂਜੀ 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 ਹਾਂਜੀ।
ਜਾਂ ਉਹਨੂੰ ਇਹਨਾਂ ਨੂੰ ਨਹੀਂ ਦਿੱਤੀਆਂ, ਕਿਸੇ ਨੂੰ ਹੋਰ ਦੇਤੀਆਂ, ਉਹ ਤੋਂ 10 ਲੈ ਲਿਆ ਉਹ, 20 ਲੈ ਲਿਆ ਉਹ, 30 ਲੈ ਲਿਆ ਹੋਊਗਾ।
ਬਸ।
ਮੈਂ ਅੱਜ ਫਰੀਦਕੋਟ ਦੀ ਸਾਡੇ ਸਰਕਾਰੀ ਗਊਸ਼ਾਲਾ ਵਿੱਚ ਆਏ ਹਾਂ। ਇੱਥੇ ਦੇਖਿਆ ਆ ਕੇ ਹਾਲ ਹੀਲਾ, ਬਹੁਤ ਮਾੜਾ ਹਾਲ ਹੈਗਾ। ਬਹੁਤ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਇਹਦੇ ਵੱਲ। ਸੇਵਾਦਾਰ ਸਿਰਫ ਤਿੰਨ ਨੇ, ਕੋਈ ਮਤਲਬ ਤਿੰਨ ਸੇਵਾਦਾਰ 400 450 ਗਊ ਨੂੰ ਕਿਵੇਂ ਸੰਭਾਲਣਗੇ? ਤੇ ਬਾਕੀ ਕਰਦੇ ਹਾਂ ਇਹਦੇ ਬਾਰੇ ਵਿਚਾਰ ਵਟਾਂਦਰਾ ਡੀ ਸਾਹਿਬ ਨਾਲ।
ਇੱਥੇ ਮੁਲਾਜ਼ਮਾਂ ਦੀ ਵੀ ਇਹਨਾਂ ਨੂੰ ਘਾਟ ਹੈਗੀ ਆ?
ਮੁਲਾਜ਼ਮਾਂ ਦੀ ਘਾਟ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਚੁੱਕਿਆ ਵੀ ਸਿਰਫ 3 ਮੁਲਾਜ਼ਮ ਨੇ 450 ਕੋਲ।
ਕਿਸ ਤਰ੍ਹਾਂ ਦੇ, ਜਿਸ ਤਰ੍ਹਾਂ ਤੁਸੀਂ ਪਹੁੰਚੇ ਆ, ਕਿੰਨੇ ਮੁਲਾਜ਼ਮਾਂ ਦੀ ਇੱਥੇ ਤੁਹਾਡੇ ਹਿਸਾਬ ਨਾਲ ਲੋੜ ਹੈ?
ਘੱਟ ਤੋਂ ਘੱਟ 10 ਮੁਲਾਜ਼ਮ ਤਾਂ ਘੱਟੋ ਘੱਟ ਚਾਹੀਦੇ ਨੇ, 10 ਮੁਲਾਜ਼ਮ ਦਾ ਹੋਣਾ।
ਜੇਕਰ ਇੱਥੇ ਪਸ਼ੂਆਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਪਸ਼ੂ ਇੱਥੇ?
ਪਸ਼ੂ ਤਾਂ 450 ਦੱਸਿਆ ਇਹਨਾਂ ਨੇ, ਬਾਕੀ ਮੈਂ ਰਜਿਸਟਰ ਮੰਗਾਇਆ, ਦੇਖਦੇ ਹਾਂ ਕਿੰਨੇ ਆਂਗੇ, ਕਿੰਨੇ ਦਾ ਗਿਣਤੀ ਵੀ ਕਰਦੇ ਆਂਗੇ ਕਿੰਨੇ।
ਹੁਣ ਤੁਸੀਂ ਜਾਇਜ਼ਾ ਲਿਆ ਸੀਗਾ ਤੇ ਕਿਸ ਤਰ੍ਹਾਂ ਦੇ ਹਾਲਾਤ ਆ ਦੇਖਣ ਨੂੰ ਮਿਲ ਰਹੇ ਨੇ?
ਹਾਲਾਤ ਤਾਂ ਹੁਣ ਸਾਰੇ ਦੇਖੋ, ਸਾਰੇ ਨਗਰ ਵਾਲੇ ਖੜੇ ਨੇ, ਆਲੇ ਦੁਆਲੇ ਨਗਰ ਤੋਂ ਆਏ ਹੋਏ ਨੇ, ਸਾਰੇ ਹੀ ਦੱਸ ਰਹੇ ਨੇ, ਸੇਵਾਦਾਰ ਵੀ ਦੱਸ ਰਹੇ ਆ।
ਇੱਕ ਸਰ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਇੱਥੋਂ ਜਿਹੜੇ ਪਸ਼ੂ ਵੇਚੇ ਜਾਂਦੇ ਆ ਸਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਵੇਚਣ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ।
ਹਾਂਜੀ
ਜੇ ਕੋਈ ਇਹੋ ਜਿਹੀ ਗੱਲ ਲੱਗੂ ਵੀ ਕੋਈ ਇੱਥੋਂ ਵੇਚੇਗਾ ਤਾਂ ਜਿਹੜਾ ਵੀ ਉਹਦੇ 'ਚ ਗੁਨਾਹਗਾਰ ਹੋਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਠੀਕ ਹੈ ਸਰ, thank you.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ।
ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਜੋ ਅੱਜ ਇੱਥੇ ਗਊਆਂ ਦੇ ਸਭ ਪ੍ਰਧਾਨ ਸਾਹਿਬ ਆਏ ਸੀਗੇ ਤੇ ਜੋ ਜਿੰਨੇ ਸਾਡੇ ਪਿੰਡਾਂ ਦਾ ਗਰੁੱਪ ਬਣਿਆ, ਜਿੰਨੇ ਸੇਵਾਦਾਰ ਆਸੇ-ਪਾਸੇ ਆਉਂਦੇ ਸੀਗੇ ਜੀ, ਅੱਜ ਸਾਧਾਂ ਤੋਂ ਬਾਈ ਜੀ 10 ਜਣੇ ਆਏ ਸੀਗੇ। ਹਰ ਰੋਜ਼ ਜਾਣੀ 10-15 ਜਣੇ ਇੱਥੇ ਜੀ ਸੇਵਾਦਾਰ ਆ ਰਹੇ ਆ। ਉਹ ਇਹ ਵਿਵਾਦ ਨੂੰ ਲੈ ਕੇ ਅੱਜ ਉਹਨਾਂ ਨੇ ਸਾਰੇ ਸੇਵਾਦਾਰਾਂ ਨੇ ਗਰੁੱਪ ਦੇ ਵਿੱਚ ਇਹ ਬੋਲ ਦਿੱਤਾ ਵੀ ਜਿੰਨਾ ਚਿਰ ਕੋਈ ਇਹਦਾ ਫੈਸਲਾ ਨਹੀਂ ਹੁੰਦਾ, ਸਾਡੇ ਗਰੁੱਪ ਦੇ ਵਿੱਚੋਂ ਕੋਈ ਵੀ ਬੰਦਾ ਇੱਥੇ ਸੇਵਾਦਾਰ ਨਾ ਆਊਗਾ ਜੀ। ਜਦੋਂ ਕੋਈ ਇੱਕ ਤਰਫਾ ਫੈਸਲਾ ਹੋਇਆ ਉਦੋਂ ਆਵਾਂਗੇ ਜੀ। ਜੋ ਉਦੋਂ ਬਾਅਦ ਕੋਈ ਇੱਥੇ ਕੋਈ ਨੁਕਸਾਨ ਹੋ ਜਾਏ ਜਾਂ ਕੁਛ ਹੋਊਗਾ, ਉਹ ਕਰਮਚਾਰੀ ਹੀ ਉਹਦੇ ਜ਼ਿੰਮੇਵਾਰ ਹੋਣਗੇ ਜੀ। ਸਾਡਾ ਕੋਈ ਵੀ ਗਰੁੱਪ ਦਾ ਸੇਵਾਦਾਰ ਬੰਦਾ ਇੱਥੇ ਅੱਜ ਤੋਂ ਬਾਅਦ ਨਹੀਂ ਆਊਗਾ ਜੀ। ਜਦੋਂ ਕੋਈ ਸਾਨੂੰ ਫੈਸਲਾ ਅਟਲ ਦੇਣਗੇ ਜਾਂ ਸਾਨੂੰ ਵਿਸ਼ਵਾਸ ਦਿਵਾਇਆ ਜਾਊਗਾ ਜਾਂ ਕੋਈ ਕਮੇਟੀ ਬਣੂਗੀ ਜਾਂ ਜੋ ਬੰਦੇ ਮੰਨਣਗੇ ਕਿਉਂ ਦੱਸਣਗੇ ਜੀ, ਉਸ ਤੋਂ ਬਾਅਦ ਅਸੀਂ ਇੱਥੇ ਦੂਜਾ ਸੇਵਾ ਦੇ ਵਿੱਚ ਆਇਆ ਕਰਾਂਗੇ। ਅੱਜ ਤੋਂ ਸਾਡਾ ਜੀ ਇੱਥੇ ਆਉਣਾ ਸ਼ਾਮ ਨੂੰ ਬੰਦ ਆ ਜੀ।
ਤੁਹਾਡਾ
ਰਾਜਵੀਰ ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ ਹੋ?
ਗੋਲੇ ਵਾਲੇ ਤੋਂ ਜੀ।
ਕੀ ਮਸਲਾ ਜਿਹੜਾ ਇੱਥੇ ਗਊਸ਼ਾਲਾ ਵਿੱਚ ਵਿਵਾਦਾਂ ਦੇ ਵਿੱਚ ਗਊਸ਼ਾਲਾ ਘਿਰੀ ਹੈ?
ਮਸਲਾ ਇਹ ਹੈ ਜੀ, ਸਾਡੇ ਜਿਹੜੀ ਇੱਥੇ ਪਿੰਡ ਗੋਲੇ ਵਾਲੇ ਸਰਕਾਰੀ ਗਊਸ਼ਾਲਾ ਜੀ, ਇੱਥੇ ਅੱਜ ਪੰਜਾਬ ਦੇ ਗਊਸ਼ਾਲਾ ਪ੍ਰਧਾਨ ਪਹੁੰਚੇ ਸੀਗੇ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਕਰਮਚਾਰੀ ਪਹੁੰਚੇ ਆ।
ਹਾਂਜੀ।
ਸੋ ਗਊਆਂ ਦਾ ਬਾਈ ਜੀ ਇੱਥੇ ਸਾਰਿਆਂ ਨੇ ਵੇਖ ਹੀ ਲਿਆ ਅੱਜ ਹਾਲ, ਬਹੁਤ ਬੁਰਾ ਹਾਲ ਆ ਜਿਹੜਾ ਇੱਥੇ ਗਊਸ਼ਾਲਾ ਦਾ। ਕੋਈ ਵੀ ਇਸ ਪਾਸੇ ਜਿਹੜਾ ਪ੍ਰਸ਼ਾਸਨ ਦਾ ਧਿਆਨ ਨਹੀਂ, ਜਿੰਨੇ ਵੀ ਇਹਨਾਂ ਦੇ ਕਰਮਚਾਰੀ ਲਾਏ ਆ, ਠੀਕ ਹੈ, ਕੋਈ ਵੀ ਬਾਈ ਜੀ ਇੱਥੇ ਸੇਵਾਦਾਰ ਜਿੰਨੇ ਵੀ ਆਉਂਦੇ ਕਿਸੇ ਨੂੰ ਕੋਈ ਸਿੱਧੇ ਮੂੰਹ ਨਹੀਂ ਬੋਲਦਾ ਗਾ, ਠੀਕ ਆ। ਆਹ ਸਾਰੇ ਘੱਟੋ ਘੱਟ 6-7 ਪਿੰਡਾਂ ਦੇ ਲੋਕ ਅੱਜ ਆਏ ਸੀਗੇ, ਠੀਕ ਹੈ, ਇੱਥੋਂ ਦੇ ਹਾਲਾਤ ਬਾਰੇ ਦੱਸਣ, ਪਰ ਬਾਕੀ ਤੁਹਾਡੇ ਸਾਹਮਣੇ ਹੀ ਆ ਜਿਹੜਾ ਕੁਛ ਅੱਜ ਇੱਥੇ ਹੋਇਆ, ਠੀਕ ਹੈ। ਕਿਸੇ ਨੂੰ ਵੀ ਕੋਈ ਚੱਜ ਨਾਲ ਉਹਨਾਂ ਨੇ ਗੱਲ ਨਹੀਂ ਗਾਂਹ ਕਰਨ ਦਿੱਤੀ, ਠੀਕ ਆ, ਆਪਦੇ ਮੁੱਦੇ ਹੀ ਉਹਨਾਂ ਨੇ ਰੱਖੇ ਆ। ਜੋ ਅਸੀਂ ਇੱਥੇ ਸੰਦਾਂ ਬਾਰੇ ਵੀ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਦੱਸਿਆ ਵੀ ਸਾਰੇ ਜਿਹੜੇ ਇੱਥੇ ਜਿਵੇਂ ਰੂਟਾਵੇਟਰ ਆ, ਕਿਰਾਇਆ ਜਿਵੇਂ, ਤੇ ਆਪਣਾ ਪੱਠੇ ਵੱਢਣ ਵਾਲਾ ਕਟਰਾ ਟਰੈਕਟਰ ਨਾਲ, ਉਹ ਸਾਰੇ ਖਰਾਬ ਕਰਕੇ ਇਹਨਾਂ ਨੇ ਬਾਈ ਜੀ ਉਹ ਸਿੱਟੇ ਪਏ ਪਿਛਲੇ ਪਾਸੇ ਜਾ ਕੇ ਸਾਰੇ। ਤੁਸੀਂ ਵੇਖ,
ਕਿੰਨੀ ਦੇਰ ਤੋਂ ਇਹ ਜਿਹੜਾ ਇੱਥੇ ਰੌਲਾ ਚੱਲ ਰਿਹਾ ਹੈ?
ਇਹ ਰੌਲਾ ਮਤਲਬ 2.5-3 ਸਾਲ ਤੋਂ ਆਈਂ ਚੱਲੀ ਜਾਂਦਾ, ਜਦੋਂ ਤੇ ਇੱਥੇ ਮੁਲਾਜ਼ਮ ਲਾਏ ਵੇ ਜਦੋਂ ਦੇ ਹੁਣ।
ਤੁਸੀਂ ਫਿਰ ਇਸ ਵਿਸ਼ੇ ਨੂੰ ਲੈ ਕੇ ਕਿਸੇ ਅਧਿਕਾਰੀ ਦੇ ਨਾਲ ਗੱਲਬਾਤ?
ਅਧਿਕਾਰੀ ਜੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਪਹੁੰਚਾਤਾ, ADC ਸਾਹਿਬ ਸਾਡੇ ਆਏ ਸੀ ਡੇਰਾ ਸਾਹਿਬ ਵਿਖੇ 3-4 ਦਿਨ ਹੋ ਗਏ, ਉਦੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਜੀ, ਤੇ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਇਹੀ ਕਰਦੇ ਹਾਂ ਜੀ, ਇੱਥੇ ਬਈ ਸੁਧਾਰ ਹੋ ਜੇ, ਜਿਹੜੇ ਇਹ ਮੁਲਾਜ਼ਮ ਹੈ, ਠੀਕ ਹੈ, ਇਹ ਇੱਥੋਂ ਬਦਲੇ ਜਾਣ। ਸਾਡੀ ਇਹੀ ਪ੍ਰਸ਼ਾਸਨ ਅੱਗੇ ਸਾਰੇ ਨਗਰ ਵੱਲੋਂ ਮੰਗ ਆ, ਇਲਾਕੇ ਵੱਲੋਂ ਵੀ ਹਾਲਾਤ ਗਊਸ਼ਾਲਾ ਦੇ ਬਹੁਤ ਮਾੜੇ ਆ, ਵੀ ਕਹਿਣ ਦਾ ਭਾਵ ਜੀ ਨਹੀਂ ਕਰਦਾ ਕਹਿਣ ਨੂੰ, ਇੱਥੇ ਮਤਲਬ ਕਿ ਬੁੱਚੜਖਾਨਾ ਬਣ ਗਿਆ, ਠੀਕ ਹੈ, ਬੁੱਚੜਖਾਨਾ ਬਣਿਆ। ਸਾਡੀ ਇਹੀ ਮੰਗ ਆ ਵੀ ਇੱਥੇ ਜਿਹੜੇ ਮੁਲਾਜ਼ਮ ਲਾਏ ਆ, ਠੀਕ ਹੈ, ਇੰਚਾਰਜ ਜਿਹੜਾ ਲਾਇਆ ਵਿਆ, ਉਹ ਇੱਥੋਂ ਬਦਲੇ ਜਾਣ।
ਇਸ ਗਊਸ਼ਾਲਾ ਦੇ ਵਿੱਚ ਕਿੰਨੇ ਕੁ ਪਿੰਡ ਆ ਜਿਹੜੀ ਇੱਥੇ ਗਊਆਂ ਵਾਸਤੇ ਸੇਵਾ ਕਰਦੇ?
ਇਹ ਗਊਆਂ ਵਾਸਤੇ ਬਾਈ ਜੀ ਇੱਥੋਂ ਘੱਟੋ ਘੱਟ 20-25 ਪਿੰਡ ਜਿਹੜੇ ਇੱਥੇ ਸੇਵਾ ਕਰਨ ਆਉਂਦੇ ਆ ਗਊਸ਼ਾਲਾ ਦੇ ਵਿੱਚ। ਜਦੋਂ ਵੀ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਮਤਲਬ ਕਿ ਸੇਵਾਦਾਰ ਫੋਨ ਲਾ ਦਿੰਨੇ ਅਸੀਂ, ਜਿੰਨੇ ਇੱਥੇ ਮੁੰਡੇ ਸੇਵਾ ਕਰਨ ਆਉਂਦੇ 20 ਤੋਂ 25, ਤੇ ਬਾਈ ਜੀ ਅਗਲੇ ਦਿਨ ਹੀ ਸਾਨੂੰ ਸੁਬਾਹ ਪੱਠਿਆਂ ਦੀ ਟਰਾਲੀ, ਮਤਲਬ ਕਿ ਕੋਈ ਸਾਬਤਿਆਂ ਦੀ ਘੱਲੇ, ਕੋਈ ਕੁਤਰੇ ਪੱਠਿਆਂ ਦੀ ਘੱਲੇ, ਸਾਨੂੰ ਪੱਠਿਆਂ ਦੀ ਟਰਾਲੀ ਇੱਥੇ ਘੱਲ ਦਿੰਦਾ। ਜੇ ਨਹੀਂ ਟਰਾਲੀ ਆਉਂਦੀ ਤੇ ਅਸੀਂ ਪੱਠੇ ਬਾਈ ਜੀ ਹੱਥੀਂ ਟਰਾਲਾ ਵੱਢ ਕੇ ਗਊਆਂ ਨੂੰ ਸੁਬਾਹ ਸਾਰੇ ਨੌਜਵਾਨ ਅਸੀਂ ਪਾ ਕੇ ਜਾਂਦੇ ਹਾਂ। ਮਤਲਬ ਕਿ ਸੁਬਾਹ 7 ਵਜੇ ਆਉਣੇ ਆ ਤੇ 2-3 ਵਜੇ ਤੱਕ ਅਸੀਂ ਇੱਥੇ ਸਾਰੇ ਸੇਵਾ ਕਰਦੇ ਹਾਂ ਨੌਜਵਾਨ। ਪਰ ਸੇਵਾ ਕਰਨ ਦੇ ਬਾਵਜੂਦ ਵੀ ਇਹਨਾਂ ਵੱਲੋਂ ਬਹੁਤ ਮਾੜਾ ਜਿਹੜਾ ਇੱਥੇ ਵਿਵਹਾਰ ਕੀਤਾ ਜਾਂਦਾ, ਮਾੜਾ ਚੰਗਾ ਜਿਹੜਾ ਇਹਨਾਂ ਮੁਲਾਜ਼ਮਾਂ ਵੱਲੋਂ ਬੋਲਿਆ ਜਾਂਦਾ ਜੀ।
ਜਿਸ ਤਰ੍ਹਾਂ ਅੱਜ ਇੱਥੇ ਪ੍ਰਧਾਨ ਸਾਹਿਬ ਪਹੁੰਚੇ ਸੀ, ਤੁਹਾਨੂੰ ਕੀ ਵਿਸ਼ਵਾਸ ਹੋਇਆ ਇਹਨਾਂ ਨੇ?
ਵਿਸ਼ਵਾਸ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਤੁਹਾਡਾ ਜਿਹੜਾ ਅਸੀਂ ਉਹਨਾਂ ਦੇ ਧਿਆਨ 'ਚ ਲਿਆ ਤਾ, ਉਹਨਾਂ ਨੂੰ ਅਸੀਂ ਮੰਗ ਪੱਤਰ ਵੀ ਅੱਜ ਦਿੱਤਾ ਸਾਰੇ ਨਾਲ ਇਲਾਕੇ ਵੱਲੋਂ, ਨਗਰ ਵੱਲੋਂ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਮਸਲਾ ਅਸੀਂ ਬਹੁਤ ਛੇਤੀ ਹੱਲ ਕਰਾਂਗੇ। ਸੋ ਬਹੁਤ ਵਧੀਆ ਉਹਨਾਂ ਨੇ ਸਾਡੀ ਗੱਲ ਸੁਣੀ ਹੈ। ਸੋ ਬਹੁਤ ਵਧੀਆ ਪ੍ਰਧਾਨ ਸਾਹਿਬ, ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜਾ ਮਸਲਾ ਛੇਤੀ ਤੋਂ ਛੇਤੀ ਉਹ ਹੱਲ ਕਰਨਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਆ ਜੀ।
ਕਿੱਥੋਂ ਰਹਿਣ ਵਾਲੇ?
ਮੈਂ ਪਿੰਡ ਮੇਰਾ ਘੋਨੀ ਵਾਲਾ ਜੀ, ਤੇ ਮੈਂ 4.5 ਮਹੀਨਿਆਂ ਤੋਂ ਇੱਥੇ ਸੇਵਾ ਕਰ ਰਿਹਾ ਜੀ, ਤੇ ਜਿਹਦੇ ਵਿੱਚੋਂ ਮੈਨੂੰ 4.5 ਮਹੀਨਿਆਂ ਦੇ ਵਿੱਚੋਂ ਕੋਈ ਤਨਖਾਹ ਨਹੀਂ ਮਿਲੀ ਜੀ ਅਜੇ ਤੱਕ। ਕੋਈ ਟੁੱਟਵੇਂ ਪੈਸੇ ਜਾਂ 1000 ਜਾਂ 2000 ਰੁਪਈਆ ਇਸ ਤਰ੍ਹਾਂ ਮੈਨੂੰ ਦਿੰਦੇ ਆ।
ਕਿੱਥੇ ਕਿੱਥੇ ਕੰਮ ਕਰਦੇ ਹੋ?
ਤੇ ਇੱਥੇ ਗਊਸ਼ਾਲਾ ਜੀ, ਗਊਸ਼ਾਲਾ 'ਚ ਮੇਰੀ ਰਾਤ ਦੀ ਡਿਊਟੀ ਹੈ ਜੀ, ਰਾਤ ਦੀ ਡਿਊਟੀ ਹੈ ਜੀ।
ਕਿੱਥੋਂ ਦੀ ਗਊਸ਼ਾਲਾ ਇਹ?
ਤੇ ਮੈਂ 5 ਵਜੇ ਤੋਂ ਲੈ ਕੇ 7 ਵਜੇ ਤੱਕ ਡਿਊਟੀ ਕਰਦਾ ਜੀ ਤੜਕੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਡਿਊਟੀ ਕਰਦੇ ਹੋ? ਅੱਛਾ, ਜਿਸ ਤਰ੍ਹਾਂ ਤੁਹਾਨੂੰ ਪੈਸੇ ਨਹੀਂ ਮਿਲੇ ਤਾਂ ਹੁਣ ਮਿਲੇ ਕਿਸੇ ਅਧਿਕਾਰੀ ਨੂੰ ਤੁਸੀਂ?
ਹਾਂਜੀ।
ਜਿਹੜੀ ਤੁਹਾਡੀ ਤਨਖਾਹ ਨਹੀਂ ਮਿਲੇਗੀ, ਕਿਸੇ ਅਧਿਕਾਰੀ ਨੂੰ ਮਿਲੇ ਹੋ?
ਹਾਂਜੀ ਹਾਂਜੀ।
ਪੈਸੇ ਤੁਹਾਨੂੰ ਨਹੀਂ ਮਿਲੇ, ਕਿਸੇ ਨੂੰ ਮਿਲੇ ਹੋ ਤੁਸੀਂ ਇੱਥੇ?
ਨਹੀਂ ਮਿਲੇ ਜੀ। ਉਹ ਮੈਂ ਤਾਂ ਡਿਊਟੀ ਬਾਰੇ ਬੋਲਿਆ ਜੀ ਸਾਹਿਬ ਨੂੰ ਵੀ ਡੀ ਸਾਹਿਬ ਮੇਰਾ ਵੀ ਇਸ ਤਰ੍ਹਾਂ ਡਿਊਟੀ ਤੁਸੀਂ ਰਾਤ ਵੀ ਪਾਓ, ਪੱਕਾ ਕਰੋ ਮੈਨੂੰ ਇੱਥੇ ਰਾਤ ਦੀ ਡਿਊਟੀ ਦੇ ਵਿੱਚ।
ਜਿਹੜੀ ਤੁਸੀਂ ਤਨਖਾਹ ਦਾ ਕਹਿ ਰਹੇ ਹੋ, ਤਨਖਾਹ ਨਹੀਂ ਮਿਲੀ ਪਿਛਲੇ 4 ਮਹੀਨੇ ਤੋਂ।
ਹਾਂਜੀ ਹਾਂਜੀ।
ਹਾਂ, ਉਸ ਬਾਰੇ ਕੋਈ ਗੱਲਬਾਤ ਹੋਈ ਹੈ?
ਨਹੀਂ ਹੋਈ ਜੀ।
ਨਹੀਂ, ਜਿਨ੍ਹਾਂ ਦੇ ਰਾਹੀਂ ਲੱਗੇ ਸੀ ਉਹਨਾਂ ਨਾਲ ਵੀ ਕੋਈ ਗੱਲ ਨਹੀਂ ਹੋਈ?
ਨਹੀਂ, ਉਹਨਾਂ ਨੂੰ ਉਹ ਤਾਂ ਕਹਿੰਦੇ ਵੀ ਦੇਵਾਂਗੇ ਜੀ, ਹੁਣ ਦੇਣਗੇ ਤਾਂ ਤਾਂ ਹੀ। ਹਾਂ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਘਰ ਦਾ ਗੁਜ਼ਾਰਾ ਜੀ ਬਸ ਮੇਰੇ ਸਿਰ 'ਤੇ ਹੀ ਚੱਲਦਾ ਜੀ। ਮੁੰਡਾ ਮੇਰਾ ਲਾਈਟ ਲੱਗ ਕੇ ਮਰ ਗਿਆ ਸੀਗਾ ਤੇ ਉਹਦਾ ਪਰਿਵਾਰ ਮੈਂ ਹੀ ਪਾਲਦਾ ਜੀ।
ਹੁਣ ਕੀ ਮੰਗ ਕਰਦੇ ਹੋ?
ਸਰ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ, ਇੱਕ ਤਾਂ ਮੇਰੇ ਵੀ ਇੱਥੇ ਡਿਊਟੀ ਮੈਨੂੰ ਮਿਲ ਜਾਵੇ ਪੱਕੀ ਰਾਤ ਦੀ ਜੀ, ਤੇ ਇੱਕ ਮੇਰੇ ਜਿਹੜੇ ਗੁਰੂ ਕੇ ਪੈਸੇ ਉਹ ਮੈਨੂੰ ਮਿਲ ਜਾਣ।
ਹਾਂਜੀ, ਵਿਰਾਟ ਕੁਮਾਰ ਨਾਮ ਆ ਜੀ, ਸਰਕਾਰੀ ਗਊਸ਼ਾਲਾ ਗੋਲੇਵਾਲ ਪ੍ਰਬੰਧਕ ਹਾਂ ਮੈਂ ਇੱਥੋਂ ਜੀ।
ਜੋ ਇਹ ਕਾਫੀ ਦੇਰ ਤੋਂ ਜਿਹੜੀ ਗਊਸ਼ਾਲਾ ਵਿਵਾਦਾਂ ਦੇ ਵਿੱਚ ਘਿਰੀ ਹੈ, ਕੀ ਮਸਲਾ ਪੂਰਾ?
ਸਰ, ਮਸਲਾ ਇੱਥੇ ਕੁਛ ਵੀ ਹੈ ਨਹੀਂ ਕਿ ਮੇਨ ਇੱਥੇ ਲੇਬਰ ਦੀ ਦਿੱਕਤ ਹੈਗੀ ਹੈ ਜੀ। ਲੇਬਰ, ਬਾਕੀ ਲੇਬਰ ਦੀ ਦਿੱਕਤ ਹੈਗੀ, ਤਿੰਨ ਬੰਦੇ ਸਾਂਭਦੇ ਪਏ ਸਾਰੀ ਹੈਗੀ ਗਊਸ਼ਾਲਾ ਜੀ। ਤੇ ਸਵੇਰੇ 4 ਵਜੇ, 4:30 ਵਜੇ ਆਉਂਦੇ ਆ, ਸ਼ਾਮ ਦੇ 5, 5:30 ਵਜੇ ਤੱਕ ਬੰਦੇ ਰਹਿੰਦੇ ਹੈਗੇ ਆ ਜੀ। ਬਾਕੀ ਮਸਲਾ ਇੱਥੇ ਕੁਛ ਵੀ ਹੈ ਨਹੀਂ ਗਾ ਜੀ, ਬਹੁਤ ਸੋਹਣਾ ਕੰਮ ਚੱਲੀ ਜਾਂਦਾ ਜੀ।
ਨਹੀਂ, ਜਿਸ ਤਰ੍ਹਾਂ ਅੱਜ ਪ੍ਰਧਾਨ ਜੀ ਪਹੁੰਚੇ ਸੀਗੇ, ਉਹਨਾਂ ਨੇ ਮੌਕੇ ਤੇ ਜਾਇਜ਼ਾ ਲਿਆ, ਜਿਸ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਗਾਵਾਂ ਕੁਛ ਬਹੁਤ ਸਾਰੀਆਂ ਬਿਮਾਰ ਵੀ ਪਈਆਂ।
ਬਿਮਾਰ ਗਾਵਾਂ ਸਰ ਐਂ ਜੇ 400 ਗਾਂ ਹੈਗੀ ਆ ਜੀ, 400 ਗਾਂ ਦੇ ਵਿੱਚ ਤਿੰਨ ਚਾਰ ਗਾਂ ਤਾਂ ਬਿਮਾਰ ਹੋਊਗੀ ਜੀ। ਐਂ ਤਾਂ ਆਪਣੇ ਘਰ ਵਿੱਚ ਆਪਣੇ ਹੁੰਦੀ ਹੈ ਗਾਵਾਂ, ਚਾਰ ਗਾਵਾਂ ਹੁੰਦੀਆਂ, ਉਹਨਾਂ ਵਿੱਚੋਂ ਇੱਕ ਅੱਧੀ ਗਾਂ ਬਿਮਾਰ ਹੁੰਦੀ ਹੈ ਜੀ।
ਤੇ ਜੇਕਰ ਇਸ ਤੇ ਗਊਸ਼ਾਲਾ ਦੀ ਗੱਲ ਕੀਤੀ ਜਾਵੇ, ਕਿਉਂਕਿ ਗੱਲ ਅੱਗੇ ਸਾਹਮਣੇ ਆਈ ਸੀ ਜਿਸ ਤਰ੍ਹਾਂ ਕਿ ਮੌਕੇ ਤੇ ਗਊਆਂ ਲੈਣ ਪਹੁੰਚੇ ਸੀ ਤੁਸੀਂ, ਉਹਨਾਂ ਤੋਂ 40,000 ਮੰਗਿਆ ਔਰ ਦੂਸਰੇ ਪਾਸੇ ਦੱਸਿਆ ਜਾਵੇ ਕੁਛ ਪੈਸੇ ਦੇ ਕੇ ਤੇ ਦੂਜਿਆਂ ਨੂੰ ਗਊਆਂ ਦਿੱਤੀਆਂ ਗਈਆਂ।
ਸਬੂਤ ਸਰ, ਸਬੂਤ ਹੈ ਸਰ, ਇੰਜ ਨਹੀਂ ਕਿ ਅੱਖਾਂ ਨੂੰ ਕੁਛ ਨਹੀਂ ਕਿ ਸਬੂਤ ਹੈ ਜੀ। ਸਬੂਤ ਹੋਵੇ ਕੋਈ ਜੀ, ਫਿਰ ਅਸੀਂ ਦੇਣਦਾਰ ਹੈਗੇ ਆ ਜੀ। ਵੈਸੇ ਆਪ ਮੈਂ ਕੁਛ ਨਹੀਂ ਕਰ ਸਕਦੇ।
ਤੁਹਾਡੇ ਇਲਾਵਾ ਇੱਥੇ ਹੋਰ ਵੀ ਕਿਸੇ ਦੀ ਇੰਟਰਫੇਸ ਹੈਗੀ ਹੈ?
ਆਪਣੇ ਸਰ ਤਿੰਨ ਮੁਲਾਜ਼ਮ ਇੱਥੇ ਹੋਰ ਹੈਗੇ ਆ, ਸੇਵਾਦਾਰ ਹੈਗੇ ਆ ਜੀ ਇੱਥੇ ਪ੍ਰਸ਼ਾਸਨ ਵੱਲੋਂ ਰੱਖੇ ਹੋਏ ਆ ਜੀ।
ਸੇਵਾਦਾਰ ਤੋਂ ਇਲਾਵਾ, ਸੇਵਾਦਾਰ ਤੋਂ ਇਲਾਵਾ ਜਿਵੇਂ ਕੋਈ ਹੋਰ ਸੇਵਾ ਕਰਦਾ?
ਕਿਵੇਂ ਜੀ? ਬਾਕੀ ਪਿੰਡ ਵਾਸੀ ਸੇਵਾ ਕਰਨ ਵਾਸਤੇ ਆਉਂਦੇ ਆ ਜੀ, ਆਪਣੇ ਗੋਲੇ ਵਾਲੇ ਦੇ ਆਉਂਦੇ ਆ ਜੀ, ਆਸ-ਪਾਸ ਦੇ ਪਿੰਡਾਂ ਦੇ ਲੋਕ ਆਉਂਦੇ ਲੋਕੀ ਸੇਵਾ ਕਰਨ ਵਾਸਤੇ ਜੀ।
ਲੋਕ ਦੋਸ਼ ਲਾ ਰਹੇ ਕਿ ਜਿਹੜੇ ਗਊਆਂ ਇੱਥੇ ਉਹਨਾਂ ਨਾਲ ਬਹੁਤ ਜ਼ਿਆਦਾ ਮਾੜਾ ਵਿਵਹਾਰ ਹੋ ਰਿਹਾ ਹੈ, ਚਾਰੇ ਨੂੰ ਲੈ ਕੇ, ਤੂੜੀ ਨੂੰ ਲੈ ਕੇ, ਬਾਕੀ ਸਾਂਭ ਸੰਭਾਈ ਨੂੰ ਲੈ ਕੇ।
ਸਾਡੇ ਕੋਲ ਸਰ 25 ਏਕੜ ਕੁੱਲ ਪੈਲੀ ਹੈਗੀ ਹੈ ਜੀ। 25 ਏਕੜ ਦੇ ਵਿੱਚ 16 ਏਕੜ ਬੀਜੀ ਹੋਈ ਹੈ ਤੇ ਹੈਗੀ ਵਾਹੀਯੋਗ ਜੀ। 16 ਏਕੜ ਵਾਹੀਯੋਗ ਪੈਲੀ ਆਪਾਂ ਬੀਜੀ ਹੋਈ ਹੈ ਜੀ। ਪੱਠੇ ਇਹਨਾਂ ਨੂੰ ਗਾਂ ਨੂੰ ਪੈਂਦੇ ਆ ਸਵੇਰੇ 9:30 ਵਜੇ ਜੀ ਤੇ ਸ਼ਾਮ ਨੂੰ ਪੈਂਦੇ ਆ ਜੀ।
ਹਾਂਜੀ ਸਰ, ਜਿਸ ਤਰ੍ਹਾਂ ਅੱਜ ਗਊਸ਼ਾਲਾ ਵਿਖੇ ਗੋਲੇਵਾਲਾ ਪਹੁੰਚੇ ਸੀ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਦੇਖੇ?
ਅੱਜ ਮਾਨਯੋਗ ਚੇਅਰਮੈਨ ਸਾਹਿਬ ਸ਼੍ਰੀ ਅਸ਼ੋਕ ਸਿੰਗਲਾ ਸਾਹਿਬ ਇੱਥੇ ਪਹੁੰਚੇ ਸੀ। ਉਹਨਾਂ ਨੇ ਇੱਥੇ ਦਾ ਜਾਇਜ਼ਾ ਲਿਆ, ਜੋ ਵੀ ਇੱਥੇ ਮਤਲਬ ਦੋ ਧਿਰਾਂ ਦੇ ਵਿੱਚ ਆਪਸੀ ਜੋ ਗੱਲਬਾਤ ਹੋਈ ਆ, ਤਾਂ ਉਹਦੇ ਵਿੱਚ ਜੋ ਵੀ ਸੁਜੈਸ਼ਨ ਜਾਂ ਕੋਈ ਰਿਕਮੈਂਡੇਸ਼ਨ ਡਿਮਾਂਡ ਆਈ ਆ, ਆਪਾਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈਗਾ ਜੋ ਟਾਈਮ ਦਿੱਤਾ ਚੇਅਰਮੈਨ ਸਾਹਿਬ ਨੇ, ਉਹਨਾਂ ਨੂੰ ਆਪਾਂ ਸਮੇਂ ਸਿਰ ਜਿਹੜਾ ਹੈਗਾ ਯਤਨ ਕਰਾਂਗੇ ਉਹਨਾਂ ਨੂੰ ਪੂਰਾ ਕਰਨ ਦੀ।
ਜਿਸ ਤਰ੍ਹਾਂ ਸਰ ਸੇਵਾਦਾਰਾਂ ਨੂੰ ਲੈ ਕੇ ਵੀ ਕਾਫੀ।
ਸੇਵਾਦਾਰਾਂ ਦਾ ਜਿਹੜਾ ਹੈਗਾ ਉਹ ਇਸ਼ੂ, ਉਹਦੇ ਵਿੱਚ ਤਿੰਨ ਸੇਵਾਦਾਰ ਤਾਂ ਸਾਨੂੰ 2-3 ਦਿਨ ਦੇ ਵਿੱਚ ਮਿਲ ਜਾਣਗੇ।
ਹਾਂਜੀ ਬਰਾੜ ਸਾਹਿਬ, ਜਿਸ ਤਰ੍ਹਾਂ ਅੱਜ ਦੋ ਧਿਰਾਂ ਇੱਥੇ ਪਹੁੰਚੀਆਂ ਸੀ, ਇੱਕ ਦੂਜੇ ਤੇ ਦੋਸ਼ ਵੀ ਲਾਏ ਗਏ ਆ, ਪ੍ਰਸ਼ਾਸਨ ਵੀ ਪਹੁੰਚਿਆ ਸੀ, ਜਿਹੜੇ ਇੱਥੇ ਆਪਣਾ ਚੇਅਰਮੈਨ ਸਾਹਿਬ ਪਹੁੰਚੇ ਸੀਗੇ, ਕਿਸ ਤਰ੍ਹਾਂ ਦਾ ਉਹਨਾਂ ਨੇ ਜਿਹੜਾ ਜਾਇਜ਼ਾ ਲਿਆ?
ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਸ੍ਰੀ ਅਸ਼ੋਕ ਸਿੰਗਲਾ ਜੀ ਇੱਥੇ ਪਹੁੰਚੇ ਸੀ ਅੱਜ। ਮੈਂ ਬਾਬਾ ਫਰੀਦ ਪ੍ਰੈਸ ਕਲੱਬ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਿਹੜੇ ਇੱਥੇ ਆਏ ਸੀ ਅੱਜ।
ਪ੍ਰਸ਼ਾਸਨ ਵੱਲੋਂ ਨੁਮਾਇੰਦੇ। ਸੋ ਜਿਹੜੀ ਸੇਵਾ ਦੀ ਗੱਲ ਆ ਜੀ, ਸੇਵਾ ਚੱਲ ਰਹੀ ਹੈ। ਚਲੋ ਭਾਵੇਂ ਸਾਡੇ ਗਰੁੱਪ ਦੋ ਆ ਜੀ, ਪਰ ਮੈਂ ਇਹ ਨਹੀਂ ਕਹਿੰਦਾ ਵੀ ਉਹ ਸੇਵਾ ਨਹੀਂ ਕਰਦੇ। ਸੇਵਾ ਉਹ ਵੀ ਤਨੋਂ ਮਨੋਂ ਹੋ ਕੇ ਕਰਦੇ, ਸੇਵਾ ਅਸੀਂ ਵੀ ਕਰਦੇ ਹਾਂ। ਅਸੀਂ ਤਾਂ ਪਿਛਲੇ 2 ਸਾਲ ਤੋਂ ਗਊਸ਼ਾਲਾ ਸੇਵਾਦਾਰ ਗਰੁੱਪ ਮਾਰਕੀਟ ਵੱਲੋਂ ਮੈਂ ਸੇਵਾ ਕਰਵਾਉਣਾ ਜੀ, ਨਾਲ ਦੁਕਾਨਦਾਰ ਮੇਰੇ ਭਰਾ ਆਉਂਦੇ ਆ। ਪਰ ਜਿਹੜੀਆਂ ਚਲੋ ਇਹ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਇਹ ਇਹੋ ਜਿਹੀ ਜਗ੍ਹਾ ਤੇ ਜਿੱਥੇ ਸੇਵਾ ਹੋਵੇ ਉੱਥੇ ਵਾਦ ਵਿਵਾਦ ਖੜ੍ਹਾ ਨਹੀਂ ਹੋਣਾ ਚਾਹੀਦਾ। ਸੋ ਮੈਂ ਆਪਦੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਕੋਈ ਗੱਲ ਹੈ ਤਾਂ ਅਸੀਂ ਬਹਿ ਕੇ ਭਰੱਪੇ ਤੌਰ ਤੇ ਉਹਨੂੰ ਨਜਿੱਠ ਲਈਏ, ਕਰਨੀ ਤਾਂ ਸੇਵਾ ਹੈ ਜੀ। ਜਿਹੜੀ ਗਊਆਂ ਦੀ ਗੱਲ ਹੈ, 400 ਦੇ ਕਰੀਬ ਇੱਥੇ ਗਊਆਂ ਹੈ। ਆ ਚੇਅਰਮੈਨ ਸਾਹਿਬ ਨੇ ਵੀ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਹੈ ਵੀ ਜਿਹੜੇ ਗਊ ਸਾਂਭ ਸੰਭਾਲ ਕਰਮਚਾਰੀ ਹੈ ਉਹ ਸਿਰਫ ਤਿੰਨ ਹੈ। ਹੁਣ ਤੁਸੀਂ ਹਿਸਾਬ ਲਾਓ ਵੀ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਪਸ਼ੂ ਹੁੰਦੇ ਆ ਤੇ ਘਰ ਦੇ ਸਾਰਾ ਸਾਰਾ ਪਰਿਵਾਰ ਉਹਨਾਂ ਨੂੰ ਸਾਂਭਣ ਵਾਸਤੇ ਲੱਗਾ ਰਹਿੰਦਾ। ਸੋ ਮੇਰੀ ਵੀ ਇਹ ਗਊਸ਼ਾਲਾ ਸੇਵਾਦਾਰ ਗਰੁੱਪ ਵੱਲੋਂ ਔਰ ਬਾਬਾ ਫਰੀਦ ਪ੍ਰੈਸ ਕਲੱਬ ਵੱਲੋਂ ਤੇ ਇਲਾਕੇ ਦੇ ਨੁਮਾਇੰਦਿਆਂ ਵੱਲੋਂ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਾਨੂੰ ਵੱਧ ਤੋਂ ਵੱਧ ਇੱਥੇ ਜਿਹੜੇ ਗਊ ਸਾਂਭ ਸੰਭਾਲ ਕਰਮਚਾਰੀ ਦਿੱਤੇ ਜਾਣ। ਜਦੋਂ ਕਰਮਚਾਰੀ ਗਊਆਂ ਨੂੰ ਸਾਂਭਣ ਵਾਸਤੇ ਹੋਣਗੇ ਤੇ ਫਿਰ ਆਪੇ ਕੋਈ ਕਿਸੇ ਤਰ੍ਹਾਂ ਦੀ ਕੋਈ ਜਿਹੜਾ ਵਾਦ ਵਿਵਾਦ ਦਾ ਮਸਲਾ ਖੜ੍ਹਾ ਨਹੀਂ ਹੁੰਦਾ।
ਇੱਕ ਜਿਹੜਾ ਗਊਆਂ ਵੇਚਣ ਦਾ ਵਿਵਾਦ ਜਿਹਾ ਇੱਥੇ ਸੁਣਾਈ ਦਿੱਤਾ ਸੀ, ਕਿਸ ਤਰ੍ਹਾਂ ਦਾ ਉਹ ਸੁਣਾਈ ਸੀ?
ਉਹ ਵੇਖੋ ਜੀ, ਮੈਂ ਤਾਂ ਸਾਡਾ ਸੇਵਾਦਾਰ ਗਰੁੱਪ ਨਾ ਮੇਰਾ ਗਊਆਂ ਛਡਾਉਣ ਨਾਲ ਕੋਈ ਸੰਬੰਧ ਹੈ ਸਾਡੇ ਗਰੁੱਪ ਨਾਲ, ਨਾ ਸਾਡਾ ਕੋਈ ਵੇਚਣ ਵਾਲਾ ਮੁੱਦਾ। ਜਿਹੜੀ ਮੇਨ ਗੱਲ ਹੈ ਵੀ ਇੱਥੇ ਚੰਗਾ ਪਸ਼ੂ ਛੱਡ ਕੇ ਹੀ ਕੌਣ ਜਾਂਦਾ ਜੀ? ਜਿਹੜਾ ਬੇਕਾਰ ਹੁੰਦਾ ਹੈ, ਉਹ ਦੋ ਗਊਆਂ ਸੂਈਆਂ ਖੜ੍ਹੀਆਂ ਹੋਣ, ਉਹ ਇੱਕ ਦੇ ਇੱਕ ਥਣ ਚੱਲਦਾ, ਇੱਕ ਦੇ ਦੋ ਚੱਲਦੇ ਆ ਜੀ। ਦੱਸੋ ਉਹਨਾਂ ਨੂੰ ਕੌਣ ਖਰੀਦੂਗਾ, ਕੌਣ ਲਊਗਾ?
ਜੀ, ਤੁਹਾਨੂੰ ਕੀ ਲੱਗਦਾ ਵੀ ਇੱਥੇ ਇਹ ਧੰਦਾ ਨਹੀਂ ਹੁੰਦਾ ਗਾ?
ਬਿਲਕੁਲ ਨਹੀਂ ਜੀ।
ਗਾਵਾਂ ਵੇਚੀਆਂ ਨਹੀਂ ਜਾਂਦੀਆਂ?
ਬਿਲਕੁਲ ਨਹੀਂ ਜੀ, ਮੇਰੀ ਨਿਗਾਹ 'ਚ ਕੋਈ ਨਹੀਂ ਜੀ।
ਇਸ ਗਊਸ਼ਾਲਾ ਨੂੰ ਕਿੰਨੇ ਪਿੰਡ ਲੱਗਦੇ ਆ?
ਇਹਨੂੰ ਘੱਟ ਤੋਂ ਘੱਟ 20-25 ਪਿੰਡ ਲੱਗਦੇ ਆ ਜੀ। ਪਿੰਡਾਂ ਦਾ ਸਹਿਯੋਗ ਬਹੁਤ ਆ ਜੀ, ਸਾਰੇ ਹਰੇ ਪੱਠੇ, ਦਾਣਾ, ਜੋ ਵੀ ਸੇਵਾ ਅਸੀਂ ਇੱਥੋਂ ਕਹਿੰਦੇ ਗਰੁੱਪ 'ਚ, ਲੋਕ ਬਹੁਤ ਸਹਿਯੋਗ ਦਿੰਦੇ ਆ ਜੀ। ਚੱਲ ਹੀ ਲੋਕਾਂ ਦੇ ਸਹਿਯੋਗ ਨਾਲ ਰਹੀ ਆ ਜੀ। ਪ੍ਰਸ਼ਾਸਨ ਦਾ ਔਰ ਪੰਜਾਬ ਸਰਕਾਰ ਦਾ ਇਸ ਗਊਸ਼ਾਲਾ ਵੱਲ ਕੋਈ ਧਿਆਨ ਨਹੀਂ, ਜਦੋਂ ਕਿ ਗਊਸ਼ਾਲਾ ਸਰਕਾਰੀ ਹੈ ਜੀ।
ਜਿਸ ਤਰ੍ਹਾਂ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਸੀ, ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾ ਕੇ ਗਏ?
ਅੱਜ ਚੇਅਰਮੈਨ ਸਾਹਿਬ ਨੇ ਆਪਦੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਹਦਾਇਤਾਂ ਕੀਤੀਆਂ ਵੀ ਜਿਹੜਾ ਪੰਜਾਬ ਦਾ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਇੱਥੇ ਪ੍ਰਬੰਧ ਹੋਣਾ ਚਾਹੀਦਾ, ਉਹ ਮੈਨੂੰ ਕੁਛ ਨਹੀਂ ਦਿਸਿਆ, ਮੇਰੀ ਨਜ਼ਰ ਨਹੀਂ ਆਇਆ। ਮੈਂ ਦੇਖਿਆ ਅੱਜ 10 ਦਿਨਾਂ ਦਾ ਟਾਈਮ ਲਿਆ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਅਸੀਂ 10 ਦਿਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਕਮੀਆਂ ਪੂਰੀਆਂ ਕਰ ਦਿਆਂਗੇ ਜੀ, ਬਲਕਿ ਇੱਥੇ ਕੈਮਰੇ ਵੀ ਲੱਗ ਜਾਣਗੇ। ਕੈਮਰੇ ਲੱਗਣ ਦੀ ਤਾਂ ਅਸੀਂ ਤਾਂ ਪਿਛਲੇ 2 ਸਾਲ ਤੋਂ ਹੀ ਡਿਮਾਂਡ ਕਰਦੇ ਰਹੇ ਹਾਂ। ਜੇ ਕੈਮਰੇ ਲੱਗੇ ਹੋਣਗੇ ਉਹਦੇ 'ਚ ਪਤਾ ਲੱਗੂਗਾ ਵੀ ਕੌਣ ਆਇਆ, ਕੀ ਲੈ ਕੇ ਆਇਆ, ਕੀ ਲੈ ਕੇ ਚੱਲਿਆ ਗਊਸ਼ਾਲਾ 'ਚ।